ਗੱਲ ਆ ਰਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਦੋਂ ਕਾਨੂੰਨਾਂ ਵੇਲੇ ਲੜੀਆਂ ਸੀ ਇਹ ਅੱਜ ਕਿਉਂ ਨਹੀਂ ਲੜ ਰਹੀਆਂ ਇਹਦੀ ਖਾਤਰ ਭਰਾਵੋ ਸੰਯੁਕਤ ਮੋਰਚੇ ਨੇ 22 ਫਰਵਰੀ ਵਾਲੇ ਦਿਨ ਚੰਡੀਗੜ੍ਹ ਦੀ ਮੀਟਿੰਗ ਕਰਕੇ 6 ਮੈਂਬਰੀ ਕਮੇਟੀ ਬਣਾ ਕੇ ਸੰਯੁਕਤ ਮੋਰਚੇ ਨੇ ਇਸ ਪਹਿਲ ਕਦਮੀ ਦੇ ਵਿੱਚ ਇਕਤਾ ਕਰਨ ਲਈ ਖਾਤਰ ਕਿ ਜਿਆਦਾ ਤੋਂ ਜਿਆਦਾ ਇਕਤਾ ਕਿਵੇਂ ਹੋ ਸਕਦੀ ਹੈ ਤੇ ਘੱਟ ਤੋਂ ਘੱਟ ਇਕਤਾ ਕਿਵੇਂ ਹੋ ਸਕਦੀ ਹੈ ਦੋਨਾਂ ਗੱਲਾਂ ਤੇ ਅਸੀਂ 6 ਮੈਂਬਰੀ ਕਮੇਟੀ ਨੇ ਗੱਲ ਚਲਾਈ ਹੈ 22 ਫਰਵਰੀ ਤੋਂ ਲੈ ਕੇ 9 ਮਾਰਚ ਤੱਕ 18-19 ਦਿਨ ਕਿ ਕਿ ਐਮ ਜਿਹੜਾ ਪੰਦੇਰ ਦਾ ਮੋਰਚਾ ਸਬੂ ਵਾਟਰ ਦੇ ਲੱਗਿਆ ਸਾਰੀ ਗੱਲਬਾਤ ਦੌਰਾਨ ਸਾਡੇ ਸਾਹਮਣੇ ਸਿਰਫ ਉਹ ਆਏ ਐ ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਕੀਤੀ ਐ ਲਿਖਤੀ ਚਿੱਠੀ ਭੇਜ ਕੇ ਕਿ ਆਹ ਤਿੰਨ ਨੁਕਤੇ ਤੇ ਮਿਨੀਮਮ ਇੱਕਤਾ ਹੋ ਸਕਦੀ ਐ ਤੇ ਆਹ ਮੁੱਢਲੇ ਉਸਵਾ ਦੇ ਉੱਤੇ ਮੈਕਸੀਮਮ ਇੱਕਤਾ ਵੱਡੀ ਇੱਕਤਾ ਹੋ ਸਕਦੀ ਐ ਉਹਨਾਂ ਲਿਖਤੀ ਜਵਾਬ ਸਾਨੂੰ ਆਉਂਦਾ ਕਿ ਇਹ ਸ਼ਾਮੇ ਟਕਰਾਨੇ ਆ ਇਹਨਾਂ ਨੂੰ ਪਾਸੇ ਰੱਖਿਆ ਜਾ ਸਕਦਾ ਜਿਹੜੀ ਗਰਭ ਦੇ ਵਿੱਚ ਰੱਖਿਆ ਜਾ ਸਕਦਾ ਤੇ ਆ ਸਾਡੇ ਮੰਗਮੋਰਚੇ ਨੂੰ ਚੜ੍ਹਦੀ ਕਲਾ ਕਰਨ ਦੀ ਖਾਤਰ ਆ ਮੰਗਾ ਕੇ ਉੱਤੇ ਸਾਨੂੰ ਇੱਥੇ ਆਉਣ ਦਾ ਸੱਦਾ ਦਿੱਨੇ ਆ ਇੱਕ ਕੇ ਕੇ ਐਮ ਦੀ ਚਿੱਠੀ ਆਈ ਲਾਸਟ ਗਰ ਰਾਜਨੀਤਿਕ ਮੋਰ ਚੈਲੇ ਜਿਹੜੀ ਸਾਨੂੰ ਚਿੱਠੀ ਕੱਢੀ ਐ ਜਿਹੜੇ ਇੱਕ ਵਾਰ ਵੀ ਸਾਡੇ ਸਾਹਮਣੇ ਨਹੀਂ ਆਏ ਡਲੇয়াল ਸਾਹਿਬ ਨੂੰ ਫੋਨ ਕਰਦੇ ਰਹੇ ਚੱਕਿਆ ਵੀ ਤੇ ਇੱਕ ਵਾਰ ਕਾਕਾ ਕੋੜਾ ਨਾਲ ਸਾਡੇ ਦੋ ਆਗੂਆਂ ਨੂੰ ਡਾਕਟਰ ਦਰਸ਼ਨਪਾਲ ਤੇ ਛੰਡਾ ਸਿੰਘ ਦੀ ਗੱਲਬਾਤ ਹੋਈ ਆ ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਚਿੱਠੀ ਕੱਢੀ ਆ ਕਿ ਸੋਡੀਆਂ ਚਿੱਠੀਆਂ ਭਰავੋ ਜਿਹੜੀਆਂ ਪਾਈਆਂ ਨੇ ਇਹ ਦੁਸ਼ਮਣ ਦਾ ਪੱਖ ਪੂਰਦੀਆਂ ਨੇ ਮੋਰਚੇ ਦਾ ਨੁਕਸਾਨ ਕਰਦੀਆਂ ਨੇ ਫਿਰ ਵੀ ਅਸੀਂ ਬੇਨਤੀ ਕਰਦਿਆ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਰੂਪ ਇਹ ਦੇ ਸਨਾਤਾ ਨੂੰ ਦਰੁਸਤ ਮੰਨਦੇ ਹੋ ਇਕਤਾ ਦਾ ਹੱਥ ਸੋਡੇ ਨਾਲ ਅੱਗੇ ਵਧਾਇਆ ਜਾ ਸਕਦਾ ਹੈ ਦੱਸੋ ਭਰਾਵੋ ਇਕਤਾ ਐਵੇਂ ਹੁੰਦੀ ਹੈ ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ ਬੰਦੇਰ ਸਾਹਿਬ ਵੱਲੋਂ ਕਿ ਅਸੀਂ ਚਿੱਠੀ ਕੱਢੀ ਐ ਸਯੁਗਤ ਮੋਰਚੇ ਨੂੰ ਵੀ ਇਕਤਾ ਕਰਨਾ ਚਾਹੁੰਦੇ ਆ ਉਹਦੀ ਪੌਰੀ ਮੀਟਿੰਗ 18 ਤਰੀਕ ਨੂੰ 18 ਐਸੇ ਬੀਨੇ ਨੂੰ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਆ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਗੁਦਖਨਵਾਲਾ ਗੁਰਦੁਆਰੇ ਦੇ ਵਿੱਚ ਸੱਦਾ ਦਿੱਤਾ ਜਾਂਦਾ 12 ਵਜੇ ਦਾ ਸਮਾਂ ਉਹ ਤੇਰਾ ਕੇ ਕੇ ਐਮ ਵਾਲੀ ਭਦੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ ਕੇ 11 ਵਜੇ ਗੁਰਦੁਆਰੇ ਪਹੁੰਚ ਗਈ ਦੋਨੇ ਕਮੇਟੀਆਂ ਨੇ ਇੱਕ ਘੰਟਾ ਆਪਦਾ ਵਿਚਾਰ ਕਰਦੋ ਬਾਅਦ ਤਾਂ ਕਾਟੇਕ ਤੜੀ ਗੱਲ ਹੋਈ ਵਿਚਾਰ ਚਰਚਾ ਵੜੀ ਕਿ ਦੇ ਵਾਸਤੇ ਸਮਾਂ ਚਾਹੀਦਾ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫਾਰਮ ਚ ਹੋ ਜਾਈਏ 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ ਗੈਰ ਰਾਜਨੀਤਿਕ ਮੋਰਚਾ ਕਿਉਂ ਬਣਾਇਆ ਇਹ ਗੱਲ ਵਿਚਾਰਨੀ ਚਾਹੀਦੀ ਹੈ ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ ਜੇ ਸੰਭਵ ਨਹੀਂ ਕੱਟੋ ਕੱਟ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਕਾ ਤਾਲ ਮੇਲ ਮੇ ਐਕਸ਼ਨਾਂ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ ਵੱਡੀ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਇਹ ਆ ਨਿਕਲਿਆ ਕਿ ਤੁਸੀਂ ਬਹੁਤ ਪੋਜ਼ੀਟਿਵ ਹੋ ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ੀਟਿਵ ਸੋਚ ਰਹੇ ਹਾਂ ਏ ਜੱਗੀ ਗੱਲ ਐ ਪਰ ਇਸ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ ਮੇਰੇ ਬੈਠਿਆ ਤਿੰਨ ਚਾਰ ਫੋਨ ਡਾਕਟਰ ਦਰਸ਼ਪਾਲ ਉਹਨਾਂ ਨੂੰ ਕੀਤੇ ਅਢੀ ਕਿਹੜੀ 15 20 ਮਿੰਟ ਤੱਕ ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ ਪਰ ਫਿਰ ਵੀ ਜਿਹੜਾ ਕੇ ਕੇਐਮ ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ ਪਹਿਲਾਂ ਨਾਲੋਂ ਉਹਦਾ ਰੁਭਈਆ ਜਿਹੜਾ ਸੀ ਕਾਫੀ ਪੋਜ਼ੀਟਿਵ ਸੀ ਸਮਾਭਨਾ ਬਣੀ ਹੈ ਕਿ ਮਿਕਸੀਮਮ ਇੱਕ ਤਾਜੇ ਦੂਰ ਹੈ ਉਹਦੇ ਵਾਸਤੇ ਸਮੇਂ ਦੀ ਲੋੜ ਹੈ ਤਾਲਮੇਲ ਵਿੱਚ ਅਕਸ਼ਰਾਂ ਦੇ ਵਿੱਚ ਆਇਆ ਜਾ ਸਕਦਾ ਹੈ ਜੇ ਉਹਨਾਂ ਨੇ ਪੰਤ ਦੀ ਕਾਲ ਦਿੱਤੀ ਹੈ ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ ਜੇ ਅਸੀਂ 23 ਦੀ ਕਾਲ ਦਿੱਤੀ ਹੈ ਉਹ ਪ੍ਰੈਸ ਨੋਟ ਲਾ ਸਕਦੇ ਨੇ ਇਹ ਤੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ ਉਹ ਯਤਨ ਕਰਨੇ ਚਾਹੀਦੇ ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ ਕੀ ਬੋਲਣਾ ਹੈ ਉਸ ਗੱਲ ਤੇ ਚਰਚਾ ਹੋਣੀ ਕਿ ਇਹ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਭਨੇਰ ਦੀ ਜ਼ਿੰਮੇਵਾਰੀ ਲੱਗੀ ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਇਸ ਤੋਂ ਬਾਅਦ ਜਿਹੜੇ ਸਾਡੀ ਲੀਡਰਸ਼ਿਪ ਹੈ ਉਹ ਇੱਕ ਦੂਜੇ ਤੇ ਅਟੈਕ ਨਾ ਕਰੇ ਪਰ ਅਫਸੋਸ ਹੋਇਆ ਇਹ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਗੀੜਿਓ ਕਿ ਕਾਕਾ ਸਿੰਘ ਕੋਲੜਾ ਨੇ ਕੋਈ ਹੋਰ ਮੇਰੇ ਖਿਆਲ ਕੋਈ ਸ਼ਬਦ ਉਹਨੇ ਇਕਤਾ ਦੇ ਜੁੰਡ ਦੇ ਨੇੜੇ ਨਹੀਂ ਆਉਂਡ ਦਿੰਦੇ ਇਹੋ ਜੇ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਿਹਦਾ ਸਾਨੂੰ ਅਫਸੋਸ ਹੈ ਦਲੇয়াল ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਹੈ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ ਸਾਨੂੰ ਇਸ ਗੱਲ ਦਾ ਦੁੱਖ ਹੈ ਅਸੀਂ ਇੱਕ ਜੂਦੇ ਦੇ ਜੁੱਧ ਸਾਥੀ ਆ ਅੱਜ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਅਸੀਂ ਇੱਕ ਦੂਜੇ ਨਾਲ ਬਖਰੀਆਂ ਬਖਰੇ ਬਚਾਰਾ ਨਹੀਂ ਆ ਪਰ ਸਾਡੀ ਇੱਕ ਬਿਓੜ ਹੈ ਕਿ ਸਾਡੇ ਰਾਹ ਵੱਖ ਹੋ ਸਕਦੇ ਨੇ ਸੇ ਸਾਡਾ ਟੀਚਾ ਇੱਕ ਹੈ ਸਾਡਾ ਨਿਸ਼ਾਨਾ ਇੱਕ ਹੈ ਸਾਡੀ ਸਮੱਸਿਆ ਇੱਕ ਹੈ ਸਾਡੇ ਬੱਚਿਆਂ ਦੀ ਲੋੜ ਇੱਕ ਹੈ ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ ਅਸੀਂ ਵੱਖਰੀ ਸਟੇਜ ਲਾਉਂਦੇ ਹੁੰਦੇ ਸੀ ਤੁਸੀਂ ਅੱਡ ਲਾਉਂਦੇ ਹੁੰਦੇ ਸੀ ਪਰ ਅੱਜ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ ਇਸ ਗੱਲ ਦੀ ਸੋਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇੱਕਜੁੱਟਤਾ ਵੱਲੋਂ ਕਦਮ ਵਧਾਇਆ ਹੈ ਕੱਲ ਨੂੰ ਆਪਣੀ ਮੀਟਿੰਗ ਹੈ ਬਹੁਤ ਵਧੀਆ ਇਕੱਠ ਹੋਏ ਨੇ ਬਰਸਾਤ ਹੋਣ ਕਰਕੇ ਇਕੱਠਾਂ ਦੇ ਵਿੱਚ ਘਟਾਈ ਹੈ ਪੈਣਾ ਦੀ ਗਿਣਤੀ ਅੱਜ ਘਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ ਸਮੇਂ ਸਿਰ ਸਮਾਪਤੀ ਕਰਕੇ ਮੈਂ ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ ਤੇ ਇਹ ਵੀ ਬਾਦ ਮੁਜਾਰਾ ਕਰਕੇ ਸਮੇਂ ਸਿਰ ਸਮੇਟ ਲੈਣ ਮਜਾਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਗਾ ਤੇ ਇਹੀ ਕਰਨਾ ਹੈ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਦਾ ਤੁਸੀਂ ਅਗਲਾ ਜਿਹੜਾ ਸੱਦਾ ਆਉਣਾ ਹੈ ਹੋਰ ਜਾਨੀ ਕੱਲ ਨੂੰ ਫੈਸਲਾ ਹੋਣਾ ਅਗਲੇ ਸੱਦੇ ਦਾ ਅਗਲੇ ਸੱਦੇ ਦੇ ਵਿੱਚ ਵੱਡੀ ਤਿਆਰੀ ਦੀ ਲੋੜ ਪੈਣੀ ਹੈ ਸਾਥੀਓ ਕਿਉਂਕਿ ਅਗਲੇ ਸੱਦੇ ਦੇ ਜਿਹੜੇ ਦਿਨ ਇਹਨਾਂ ਦਿਨਾਂ ਦੇ ਵਿੱਚ ਧੁੰਦ ਪੈ ਸਕਦੀ ਹੈ ਤੇ ਇਸ ਗੱਲ ਨੂੰ ਧਿਆਨ ਚ ਰੱਖ ਕੇ ਅਸੀਂ ਜਿਹੜਾ ਵੀ ਫੈਸਲਾ ਆਊਗਾ ਉਹਨੂੰ ਲਾਗੂ ਕਰਨ ਵਾਸਤੇ ਜਿਵੇਂ ਹੁਣ ਜ਼ਿਲ੍ਹਾ ਕਮੇਟੀਆਂ ਨੇ ਮੀਟਿੰਗਾਂ ਕੀਤੀਆਂ ਨੇ ਇਸ ਤਰ੍ਹਾਂ ਦੇ ਮੀਟਿੰਗਾਂ ਕਰਕੇ ਤਿਆਰੀ ਦਾ ਬੜਾ ਪ੍ਰੋਗਰਾਮ ਬਣਾਇਓ ਆ ਪੰਜਾਬ ਜਤਬਲ ਵਧਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ